ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅੱਜ ਵਾਲੇ ਸੂਟ ਬਹੁਤ ਘੱਟ ਰੇਟ 'ਚ ਹੋਣਗੇ। ਫਸਟ ਆ ਸਾਢੇ ਤਿੰਨ ਸੌ ਦਾ ਸੂਟ ਹੋਏਗਾ ਜੀ, ਕਾਟਨ ਦਾ ਸੂਟ ਹੋਏਗਾ। ਇਹਦੇ ਵਿੱਚ ਆਪਣੇ ਕੋਲ ਅੱਠ ਤੋਂ ਦਸ ਰੰਗ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਜਿਹੜਾ ਤੁਹਾਨੂੰ ਰੰਗ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਆ ਪੰਜ ਸੌ ਦੇ ਸੂਟ ਹੋਏਗਾ ਜੀ। ਨੈਕਸਟ ਆਹ ਵਾਲਾ ਪਿਓਰ ਕੈਮਰਿਕ ਦਾ ਹੋਏਗਾ, ਕਾਟਨ ਦਾ ਸੂਟ ਛੇ ਸੌ ਨੱਬੇ ਰੁਪਏ ਦਾ ਹੋਏਗਾ। ਨੈਕਸਟ ਆਹ ਵਾਲੇ ਪਿਓਰ ਜੈਪੁਰੀ ਕਾਟਨ ਦੇ ਸੂਟ ਹੋਏਗਾ, ਛੇ ਸੌ ਰੁਪਏ ਪ੍ਰਾਈਸ ਹੋਏਗਾ, ਛੇ ਸੌ, ਨਾਲ ਪਿਓਰ ਕਾਟਨ ਦਾ ਦੁਪੱਟਾ। ਨੈਕਸਟ ਆ ਸਾਢੇ ਛੇ ਸੌ ਵਿੱਚ ਹੋਣਗੇ, ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ। ਠੀਕ ਹੈ ਜੀ, ਇਹਨਾਂ ਵਿੱਚ ਕਾਫੀ ਰੰਗ ਹੈਗੇ ਆ, ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਅਕੋਰਡਿੰਗ ਕਲਰ ਜਿਹੜੇ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਪਿਓਰ ਕਾਟਨ ਦੇ ਸੂਟ ਹੋਣਗੇ ਜੀ। ਸ਼ਰਟ ਪਿਓਰ ਕਾਟਨ ਦੀ ਰਹੇਗੀ, ਬਾਟਮ ਨਾਲ ਪਲੇਨ ਹੋਏਗੀ ਕਾਟਨ ਦੀ। ਪ੍ਰਾਈਸ ਜਿਹੜਾ ਸਿੰਗਲ ਸੂਟ ਦਾ ਪੰਜ ਸੌ ਹੋਏਗਾ, ਅਗਰ ਤੁਸੀਂ ਦੋ ਸੂਟ ਲੈਣੇ ਤਾਂ ਸਾਢੇ ਅੱਠ ਸੌ ਦੇ ਹੋਣਗੇ ਜੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ, ਸਾਢੇ ਛੇ ਸੌ ਪ੍ਰਾਈਸ ਰਹੇਗਾ। ਨੈਕਸਟ ਆ ਸਾਢੇ ਛੇ ਸੌ ਪ੍ਰਾਈਸ ਹੋਏਗਾ ਇਹਨਾਂ ਦਾ ਵੀ ਜੀ। ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ, ਨਾਲ ਮਸਲੀਨ ਦੇ ਦੁਪੱਟੇ ਹੋਣਗੇ। ਦੁਪੱਟੇ ਬਹੁਤ ਸੋਹਣੇ ਆ ਜੀ, ਤੁਸੀਂ ਚੈੱਕ ਕਰੀ ਚੱਲੋ। ਸਾਢੇ ਛੇ ਸੌ ਪ੍ਰਾਈਸ ਹੋਏਗਾ ਇਹਨਾਂ ਦਾ। ਨੈਕਸਟ ਆ ਸਾਢੇ ਪੰਜ ਸੌ ਵਿੱਚ ਲੀਜ਼ੀ ਬੀਜ਼ੀ 'ਚ ਹੋਣਗੇ। ਨੈਕਸਟ ਆਹ ਵਾਲੇ ਵੀ ਸਾਢੇ ਪੰਜ ਸੌ ਦੇ ਹੀ ਹੋਣਗੇ ਜੀ। ਠੀਕ ਹੈ ਜੀ, ਇਹ ਵੀ ਲੀਜ਼ੀ ਬੀਜ਼ੀ ਕਾਟਨ ਦੇ ਹੋਣਗੇ, ਨਾਲ ਮਸਲੀਨ ਦਾ ਦੁਪੱਟਾ ਹੋਏਗਾ। ਨੈਕਸਟ ਆ ਬਲੈਕ ਸਾਢੇ ਸੱਤ ਸੌ ਪ੍ਰਾਈਸ 'ਚ ਹੋਏਗਾ। ਨੈਕਸਟ ਆ ਸਾਢੇ ਛੇ ਸੌ ਵਾਲੇ ਆ ਗਏ ਜੀ, ਬਹੁਤ ਸੋਹਣੇ ਕਾਟਨ ਦੇ ਸੂਟ ਹੈ। ਨੈਕਸਟ ਆ ਪਿਓਰ ਜਾਮ ਕਾਟਨ ਦੇ ਸੂਟ ਹੋਣਗੇ ਜੀ, ਨਾਲ ਪਿਓਰ ਕਾਟਨ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਦਾ ਹੋਏਗਾ ਸੱਤ ਸੌ ਨੜਿਨਵੇਂ ਰੁਪਏ। ਠੀਕ ਹੈ ਜੀ, ਫੈਬਰਿਕ ਪਿਓਰ ਜਾਮ ਕਾਟਨ ਹੋਏਗੀ ਜੀ, ਪਿਓਰ ਦਾ ਹੀ ਹੋਏਗਾ, ਨਾਲ ਦੁਪੱਟਾ ਵੀ ਪਿਓਰ ਦਾ ਹੀ ਹੋਏਗਾ। ਇਹਦੇ ਵਿੱਚ ਆਪਣੇ ਕੋਲ ਅੱਠ ਤੋਂ ਦਸ ਰੰਗ ਅਵੇਲੇਬਲ ਆ। ਪਿਓਰ ਵਾਈਟ ਬਲੈਕ ਦਾ ਕੰਟਰਾਸਟ ਹੈ। ਕੁਛ ਭੈਣਾਂ ਜਿਹੜੀਆਂ ਜਿਨ੍ਹਾਂ ਨੂੰ ਬਲੈਕ ਕਲਰ ਬਹੁਤ ਪਸੰਦ ਹੁੰਦਾ, ਜਿਨ੍ਹਾਂ ਦਾ ਫੇਵਰੇਟ ਕਲਰ ਹੁੰਦਾ ਬਲੈਕ, ਤਾਂ ਉਹ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਆ ਇਹਨਾਂ ਵਿੱਚੋਂ। ਬਾਕੀ ਜਿੰਨੇ ਵੀ ਤੁਹਾਨੂੰ ਆਪਾਂ ਪ੍ਰਾਈਸ ਦੱਸੇ, ਸਾਰਿਆਂ ਦੇ ਵਿੱਚ ਸ਼ਿਪਿੰਗ ਜਿਹੜੀ ਫ੍ਰੀ ਹੋਏਗੀ ਜੀ। ਨੈਕਸਟ ਆ ਜੋਰਜੱਟ ਦੇ ਸੂਟ ਹੋਣਗੇ ਜੀ, ਸਾਢੇ ਛੇ ਸੌ ਪ੍ਰਾਈਸ ਰਹੇਗਾ, ਜੋਰਜੱਟ ਦਾ ਹੀ ਦੁਪੱਟਾ ਹੋਏਗਾ। ਜੋਰਜੱਟ ਦੇ ਸੂਟਾਂ ਦੀ ਖਾਸੀਅਤ ਇਹ ਹੁੰਦੀ ਹੈ ਜੀ, ਇਹਨਾਂ ਦੀ ਫਿਟਿੰਗ ਬਹੁਤ ਵਧੀਆ ਬਣਦੀ ਆ। ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ ਸਟਿਚ ਕਰਵਾ ਕੇ, ਤਾਂ ਫਿਟਿੰਗ ਬਹੁਤ ਸੋਹਣੀ ਬਣੇਗੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ, ਨਾਲ ਮਸਲੀਨ ਦਾ ਦੁਪੱਟਾ ਹੋਏਗਾ ਜੀ। ਦੁਪੱਟੇ ਦੇ ਫੋਰ ਸਾਈਡ ਲੈਸ਼ ਵਗੈਰਾ ਲੱਗੀ ਹੋਏਗੀ, ਨਾਲ ਬਾਟਮ ਇਹਨਾਂ ਦੇ ਰਹੇਗੀ ਕੰਟਰਾਸਟ ਤੇ ਸ਼ਰਟ ਦਾ ਜਿਹੜਾ ਫੈਬਰਿਕ ਆ ਪ੍ਰਿੰਟ 'ਚ ਹੋਏਗਾ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਰੰਗ ਅਵੇਲੇਬਲ ਆ। ਬਾਕੀ ਜੀ ਜਿੰਨਿਆਂ ਦਾ ਵੀ ਤੁਹਾਨੂੰ ਆਪਾਂ ਪ੍ਰਾਈਸ ਮੈਂਸ਼ਨ ਕੀਤੇ ਆ, ਦੱਸੇ ਆ, ਉਹ ਸਾਰਿਆਂ ਦੀ ਸ਼ਿਪਿੰਗ ਫ੍ਰੀ ਰਹੇਗੀ। ਜੋ ਪ੍ਰਾਈਸ ਹੋਏਗਾ ਜਸਟ ਤੁਸੀਂ ਉਹੀ ਪੇ ਕਰਨਾ, ਤੁਹਾਨੂੰ ਕੋਈ ਵੀ ਅਲੱਗ ਤੋਂ ਸ਼ਿਪਿੰਗ ਚਾਰਜ ਜਿਹੜੇ ਆ ਪੇ ਕਰਨ ਦੀ ਲੋੜ ਨਹੀਂ ਪਏਗੀ। ਠੀਕ ਹੈ ਜੀ, ਚੈੱਕ ਕਰੀ ਚਲੋ। ਨੈਕਸਟ ਆਹ ਵਾਲਾ ਸੂਟ ਜਿਹੜੇ ਆ ਬਹੁਤ ਸੋਹਣੇ ਕਾਟਨ 'ਚ ਹੋਣਗੇ, ਹਜ਼ਾਰ ਦਾ ਇੱਕ ਸੂਟ ਹੋਏਗਾ। ਅਗਰ ਤੁਸੀਂ ਦੋ ਸੂਟ ਲੈਂਦੇ ਆ ਤਾਂ ਸਪੈਸ਼ਲ ਡਿਸਕਾਊਂਟ ਹੋਏਗਾ ਜੀ, ਸਾਢੇ ਸੋਲਾਂ ਸੌ ਦੇ ਦੋ ਸੂਟ ਹੋਣਗੇ। ਠੀਕ ਹੈ ਜੀ, ਸਿੱਧਾ ਸਾਢੇ ਚਾਰ ਸੌ ਰੁਪਏ ਦਾ, ਸਾਢੇ ਤਿੰਨ ਸੌ ਰੁਪਏ ਦਾ ਡਿਸਕਾਊਂਟ ਮਿਲੇਗਾ।
ਚੈੱਕ ਕਰੀ ਚਲੋ। ਨੈਕਸਟ ਆ ਕਾਟਨ ਦੇ ਸੂਟ ਆ ਗਏ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਬਕਾਇਦਾ ਨਾਲ ਸਟਿਚ ਕਰ ਵੀ ਕਰਵਾ ਸਕਦੇ ਹੋ, ਸਟਿਚ ਕਰਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਅਨਸਟਿਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ।